ਜਦੋਂ ਤੋਂ ਅਰਵਿੰਦ kejriwal ਬਾਹਰ ਆਏ ਨੇ, ਉਦੋਂ ਤੋਂ ਲੈ ਕੇ ਪੰਜਾਬ ਦੇ ਚੀਫ ਮਿਨਿਸਟਰ ਤੇ ਪੰਜਾਬ ਦੀ ਸਿਆਸਤ ਤੇ ਜਿਹੜਾ ਇੱਕ ਨਜ਼ਰ ਰੱਖੀ ਹੋਈ ਆ ਉਹਨਾਂ ਨੇ, ਜਿਹੜੇ ਗੱਲਾਂ ਹੋ ਰਹੀਆਂ ਨੇ, ਇਹਦਾ ਬਹੁਤ ਵੱਡਾ ਇੰਪੈਕਟ ਪੈ ਰਿਹਾ। ਇੰਪੈਕਟ ਕੀ ਕਿ ਪਹਿਲਾਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਉੱਥੇ ਬਹੁਤ ਤਵੱਜੋ ਨਹੀਂ ਉਹਨਾਂ ਵੱਲ ਦਿੱਤੀ ਗਈ। ਫਿਰ ਸਟੇਜ ਦੇ ਉੱਤੋਂ ਇੱਕੋ ਇੱਕ ਤੁਹਾਡੇ ਕੋਲ ਫੁੱਲ ਫਲੈਜਡ ਚੀਫ ਮਿਨਿਸਟਰ ਹੈ, ਉਹਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਫਿਰ ਉਹ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਚੀਫ ਮਿਨਿਸਟਰ ਬਿਮਾਰ, ਉਹਦਾ ਪਤਾ ਲੈਣ ਕੋਈ ਨਹੀਂ ਆਇਆ। ਫਿਰ ਰੀਸ਼ਫਲਿੰਗ ਹੁੰਦੀ ਹੈ, ਕੌਣ ਮੰਤਰੀ ਬਣੇਗਾ, ਕਿਹੜੇ ਪੋਰਟਫੋਲੀਓ ਹੋਣਗੇ, ਉਹਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਕਿ ਦਿੱਲੀ ਚਲਾ ਰਹੀ ਹੈ ਪੂਰੀ ਦੀ ਪੂਰੀ। ਫਿਰ ਉਹ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਸੀ ਕਿ ਚੀਫ ਮਿਨਿਸਟਰ ਕਿੰਨਾ ਚਿਰ ਨੇ, ਸ਼ਾਇਦ ਹਟ ਜਾਣਗੇ, ਨਹੀਂ, ਚੀਫ ਮਿਨਿਸਟਰ ਦੇ ਨੇੜਲੇ ਬੰਦੇ ਹਟਾਉਣੇ ਸ਼ੁਰੂ ਕਰਤੇ ਇੱਕ ਇੱਕ ਕਰਕੇ। ਤੇ ਪਹਿਲਾਂ ਓਂਕਾਰ ਸਿੰਘ ਹਟਾਇਆ, ਜਿਹੜਾ ਧੂਰੀ ਦੇਖ ਰਿਹਾ ਸੀ ਸੀਐਮ ਦੀ ਨਿੱਜੀ ਕੰਸਟੀਚੁਐਂਸੀ ਐਜ ਏ ਓਐਸਡੀ। ਉਦੋਂ ਵੀ ਪਹਿਲਾਂ ਮਨਜੀਤ ਸਿੰਘ ਹਟਾਤੇ ਸੀ ਸਿੱਧੂ, ਤੇ ਫਿਰ ਡਾਇਰੈਕਟਰ ਕਮਿਊਨੀਕੇਸ਼ਨ ਵਧਵਾ ਹਟਾਤੇ। ਤੇ ਪਿਛਲੇ ਦਿਨਾਂ ਤੋਂ ਚਰਚਾ ਚੱਲੀ ਜਾ ਰਹੀ ਹੈ ਸਾਈਡਲਾਈਨ ਕਰਨ ਦੀ, ਜਿਹੜੇ ਬਲਤੇਜ ਸਿੰਘ ਪੰਨੂ ਨੇ ਇੱਕ ਹੋਰ, ਉਹਨਾਂ ਦੀ ਵੀ ਚੱਲ ਚੱਲ ਰਹੀ ਹੈ ਉਹ ਚਰਚਾ ਸਾਰੇ ਦੇ ਸਾਰੇ ਮਾਮਲੇ ਦੇ ਵਿੱਚ। ਤੇ ਲਗਾਤਾਰਤਾ ਦੇ ਵਿੱਚ ਹੁਣ ਦੋ ਵਾਰ ਹੋ ਗਿਆ ਅਰਵਿੰਦ kejriwal ਦਿੱਲੀ ਦੇ ਵਿੱਚ ਪੰਜਾਬ ਦੇ ਮੰਤਰੀਆਂ ਨੂੰ ਬੁਲਾ ਕੇ, ਕੈਬਨਿਟ ਮੰਤਰੀਆਂ ਨੂੰ, ਉਹਨਾਂ ਨਾਲ ਰਾਏ ਤੇ ਉਹਨਾਂ ਨੂੰ ਜੋ ਵੀ ਡਾਇਰੈਕਸ਼ਨ ਦਿੰਦੇ ਨੇ ਬਿਨਾਂ ਚੀਫ ਮਿਨਿਸਟਰ ਤੋਂ, ਚੀਫ ਮਿਨਿਸਟਰ ਦੀ ਗੈਰ ਹਾਜ਼ਰੀ ਦੇ ਵਿੱਚ ਲਗਾਤਾਰ ਉਹ ਮੀਟਿੰਗਾਂ ਬਣਾਈਆਂ ਜਾ ਰਹੀਆਂ ਨੇ। ਔਰ ਫਿਰ ਜਲੰਧਰ ਰੱਖੀ ਸੀ ਮੀਟਿੰਗ, ਜਲੰਧਰ ਵਾਲੀ ਮੀਟਿੰਗ ਦਿੱਲੀ ਦੇ ਇਸ਼ਾਰੇ ਤੇ ਚੰਡੀਗੜ੍ਹ ਕਰ ਦਿੱਤੀ ਗਈ। ਚੀਫ ਮਿਨਿਸਟਰ ਉੱਥੇ ਬੈਠੇ ਨੇ, ਸ਼ਾਮ ਤੱਕ ਆਏ ਨੇ ਆਪਣੇ ਤਰੀਕੇ ਨਾਲ। ਉਹ ਅਲੱਗ ਗੱਲ ਹੈ ਕਿ ਉਹਨਾਂ ਦੀਆਂ ਆਪਣੀਆਂ ਮੀਟਿੰਗਾਂ ਨੇ, ਇਹਦਾ ਮਤਲਬ ਪਿੱਛੇ ਪਿੱਛੇ ਆਉਣ ਦਾ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਤੁਸੀਂ ਪਿੱਛੇ ਪਿੱਛੇ ਹੋ ਸਾਰੇ। ਹੁਣ ਇਸ ਗੱਲ ਤੋਂ ਕੋਈ ਰਿਵਾਈਵਲ ਹੋਏਗਾ ਕਿ ਪੰਜਾਬ ਦਾ ਚੀਫ ਮਿਨਿਸਟਰ ਜਾਂ ਉਹਨਾਂ ਨਾਲ ਸੰਬੰਧਿਤ ਲੋਕ ਇਹ ਕਹਿਣ ਦੀ ਜ਼ਰੂਰਤ, ਇਸ ਕਹਿਣ ਦੀ ਹਿੰਮਤ ਹੋਏਗੀ ਅੱਗੇ ਨੂੰ ਕਿਤੇ ਕਿ kejriwal ਸਾਹਿਬ, ਹਰਿਆਣਾ ਦੇਖ ਲਓ, ਤੁਹਾਡੀ ਜਨਮ ਭੂਮੀ ਹੈ, ਦਿੱਲੀ ਦੇ ਨਾਲ ਹੈ, ਇੱਧਰ ਪੰਜਾਬ ਦੇ ਨਾਲ ਹੈ, ਦੋਨਾਂ ਦਾ ਅਸਰ ਕੀ ਪਿਆ ਹਰਿਆਣੇ ਤੇ, ਕਿੰਨੀਆਂ ਤੇ ਜ਼ਮਾਨਤ ਜ਼ਬਤ ਹੋਈ, ਕਿੰਨੇ ਪਰਸੈਂਟ ਵੋਟ ਹੋਈ, ਇੱਕ ਵੀ ਸੀਟ ਜਿਹੜੀ ਹੈ ਉਹ ਕਿਉਂ ਨਹੀਂ ਜਿੱਤੀ ਗਈ? ਤੇ ਇਸ ਕਰਕੇ ਇਹ ਪੰਜਾਬ ਤੇ ਦਿੱਲੀ ਅਲੱਗ ਟਾਈਪ ਦੇ ਮਾਹੌਲ ਦੇ ਵਿੱਚੋਂ ਜਿੱਤੇ ਗਏ ਨੇ। ਇਹਦੇ ਤੇ ਜ਼ਿਆਦਾ ਦਖਲ ਜਿਹੜਾ ਤੁਹਾਡਾ, ਜੇ ਤੁਹਾਡਾ ਕੰਮ ਕਰਦਾ ਹੁੰਦਾ ਤਾਂ ਇਹ ਤੋਂ ਪਹਿਲਾਂ ਹੀ ਕਰ ਜਾਂਦਾ। ਪਰ ਇਹ ਤਾਂ ਗੱਲ ਹੁਣ ਪੰਜਾਬ ਦੇ ਆਉਣ ਵਾਲੇ ਸਮੇਂ ਦੀ ਗੱਲ ਹੈ ਕਿ ਕੀ ਪੰਜਾਬ ਦੀ ਲੀਡਰਸ਼ਿਪ ਆਪਣੇ ਦਮ ਤੇ ਆਪਣੇ ਅਸਰਟ ਕਰੂਗੀ। ਔਰ ਜਿਵੇਂ ਕਿ ਕੀਤਾ, ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਚੀਫ ਮਿਨਿਸਟਰ ਨੇ ਕਾਫੀ ਸ਼ਾਮ ਤੱਕ ਦਾ ਸਮਾਂ, ਦੁਪਹਿਰ ਬਾਅਦ ਤੱਕ ਦਾ ਜਲੰਧਰ ਜਨਰਲ ਮੀਟਿੰਗਾਂ ਕਰਕੇ ਗੁਜ਼ਾਰਿਆ, ਉਹ ਸ਼ਾਇਦ ਇਹ ਮੈਸੇਜ ਥੋੜ੍ਹਾ ਥੋੜ੍ਹਾ ਦੇਣ ਦੀ ਟਰਾਈ ਕਰ ਰਹੇ ਹੋਣ, ਕੋਈ ਕੋਈ ਗੱਲ ਨਹੀਂ, ਤੁਸੀਂ ਮੈਨੂੰ ਨਹੀਂ ਪੁੱਛਦੇ, ਮੈਨੂੰ ਬਿਨਾਂ ਪੁੱਛੇ ਮੀਟਿੰਗ ਵੀ ਇੱਧਰ ਉੱਧਰ ਹੋ ਗਈ ਹੈ ਤੇ ਆਪਾਂ ਕਰ ਰਹੇ ਹਾਂ ਕੰਮ, ਮੈਂ ਵੀ ਆ ਜਾਊਂਗਾ, ਦੋ ਘੰਟੇ ਲੇਟ ਆ ਜਾਊਂਗਾ, ਕੈਮਰਾ ਡਿੱਗਦੀ ਰਹੂਗੀ ਤਾਂ ਵੀ ਕੀ ਗੱਲ ਹੈ, ਕੀ ਫਰਕ ਪੈਂਦਾ। ਕੀ ਐਦੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਦਾ ਜਿਹੜਾ ਕਲੇਸ਼ ਹੈ, ਇਹ ਸਰੈਂਡਰ ਕਰਕੇ ਮੰਨ ਲਿਆ ਜਾਊਗਾ ਜਾਂ ਅਸਰਟ ਕਰਕੇ ਇਹਨੂੰ ਖ- ਮਤਲਬ ਅੱਗੇ ਕੋਈ ਵਧਾਇਆ ਜਾਊਗਾ ਇਸ ਗੱਲ ਨੂੰ, ਜਿੱਥੇ ਪੰਜਾਬ ਆਪਣੇ ਦਮ ਤੇ ਆਪ ਫੈਸਲੇ ਕਰ ਸਕੂਗਾ। ਇਹ ਇੰਪੈਕਟ ਇਹ ਚੋਣਾਂ ਚੋਂ ਨਿਕਲਦਾ। ਸੰਕੇਤ ਇਹ ਹੈ, ਡਿਸਾਈਡ ਲੀਡਰਸ਼ਿਪ ਨੇ ਕਰਨਾ ਕਿ ਉਹਨੇ ਕਰਨਾ ਤੇ ਕੀ ਕਰਨਾ।